ਬਾਬਾ ਜੀ, ਕੱਲ ਫੇਰ ਪੁਲਿਸ ਦਾ ਇੱਕ ਗੰਦਾ ਰੂਪ ਦੇਖਣ ਨੂੰ ਮਿਲਿਆ ਨਾਭੇ, ਜਦੋਂ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀ ਟਰੈਲੀ ਚੋਰੀਆਂ ਵਾਲਾ। ਕਿਵੇਂ DSP ਮੈਡਮ ਨੇ ਵਿੱਚ ਲਿਆ ਕੇ ਗੱਡੀ ਵਾੜੀ ਤੇ ਬਾਅਦ ਚ ਝੂਠੇ ਇਲਜ਼ਾਮ ਲਾਏ, ਕਹਿੰਦੀ ਮੇਰਾ ਜੂੜਾ ਪੱਟਿਆ। ਵੀਡੀਓ ਆ ਗਈਆਂ ਸਾਰੀ ਦੀ ਸਾਰੀਆਂ ਵੀ ਜੂੜਾ ਤਾਂ ਮੈਡਮ ਪੱਟਦੀ ਸਾਡੀ ਬੀਬੀਆਂ ਦਾ, ਗੰਦੀ ਗਾਲ ਕੱਢਦੀ ਆ ਗੱਡੀ 'ਚ ਬੈਠਦੇ ਹੋਏ DSP ਮੈਡਮ। ਭਾਈ, ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋਇਆ ਹੋਇਆ ਨਾ ਇੰਨਾ, ਇਹ ਸਰਕਾਰਾਂ ਕਰਕੇ ਤੇ ਨਾ ਪੁਲਿਸ ਮਹਿਕਮੇ ਕਰਕੇ ਹੋਇਆ ਹੋਇਆ। ਪੁਲਿਸ ਕੰਮ ਕੀ ਕਰਦੀ ਹੈ? ਸਿਰਫ ਸਰਕਾਰ ਨੂੰ ਡਿਫੈਂਡ ਕਰਨ ਦਾ, ਸਰਕਾਰ ਨੂੰ ਸੁਰੱਖਿਆ ਦੇਣ ਦਾ। ਸਾਡੇ ਵਾਸਤੇ ਕੋਈ ਸੁਰੱਖਿਆ ਨਹੀਂ ਹੈਗੀ। ਸਾਡੇ ਨਾਲ ਤਾਂ ਧੱਕਾ ਕਰਦੇ ਨੇ, ਇਹ ਬਹੁਤ ਧੱਕਾ ਕਰਦੇ ਨੇ। ਆ ਸਾਡੇ ਨਾਲ ਨਹੀਂ, ਹਰ ਇੱਕ ਨਾਲ ਹੀ ਕਰਦੇ ਨੇ। ਮੈਂ ਤਾਂ ਤਕਰੀਬਨ ਦੇਖਿਆ ਜਿੰਨਾ ਵੀ ਵੀ ਇੱਥੇ ਦਾ ਸਿਸਟਮ ਆ ਜਿਹੜਾ, ਸਿਰਫ ਉਹ ਧੱਕਾ ਕਰਦਾ ਆ, ਕੋਈ ਇਨਸਾਫ ਨਹੀਂ, ਕੋਈ ਸੁਰੱਖਿਆ ਆਮ ਲੋਕਾਂ ਦੀ। ਤੁਸੀਂ ਦੇਖ ਹੀ ਰਹੇ ਹੋ ਰੋਜ਼ ਦਾ ਸਿਸਟਮ। ਬੰਦੇ ਦੀ ਤਾਂ ਇੱਥੇ ਵੈਲਿਊ ਨਹੀਂ ਹੈਗੀ ਵੀ ਬੰਦਾ ਤਾਂ ਸੋਚਿਆ ਜਿਵੇਂ ਕੋਈ ਕੁੱਤਾ ਬਿੱਲਾ ਹੋਵੇ, ਮਰਦਾ ਮਰੇ, ਰਹਿੰਦਾ ਰਹੇ, ਹੈ ਨਾ? ਕਿਸੇ ਦੇ ਹੱਕਾਂ ਦੀ ਵੈਲਿਊ ਨਹੀਂ ਇੱਥੇ ਹੈਗੀ। ਨੌਜਵਾਨਾਂ ਨੂੰ ਅਸੀਂ ਤਾਂ ਬੇਨਤੀ ਕਰਦੇ ਆਂ ਭਾਈ, ਇਹ ਸਰਕਾਰਾਂ ਵੀ ਟੋਟਲੀ ਚੇਂਜ ਕਰਨੀਆਂ ਪੈਣਗੀਆਂ ਤੇ ਆਪਣੀ ਸੁਰੱਖਿਆ ਵਾਸਤੇ ਪੁਲਿਸ ਦਾ ਵੀ ਜਿਹੜਾ ਜਿਹੜਾ ਪੁਲਿਸ ਦਾ ਕੰਮ ਆ, ਇਹਦੇ ਉੱਤੇ ਵੀ ਪਾਬੰਦੀਆਂ ਹੋਣੀਆਂ ਚਾਹੀਦੀਆਂ ਨੇ। ਇਨਸਾਫ ਮਿਲਣਾ ਚਾਹੀਦਾ, ਚਾਹੇ ਛੋਟੇ ਨੇ ਛੋਟੇ, ਚਾਹੇ ਕੋਈ ਵੱਡਾ ਆ। ਵੱਡੇ ਲੋਕਾਂ ਵਾਸਤੇ ਤਾਂ ਇੱਥੇ ਵਧੀਆ ਸਿਸਟਮ ਆ, ਛੋਟੇ ਵਾਸਤੇ ਤਾਂ ਕੋਈ ਇਨਸਾਫ ਨਹੀਂ। ਇਸ ਕਰਕੇ ਭਾਈ ਦੇਸ਼ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਅੱਜ, ਤੇ ਦੇਸ਼ ਨੂੰ ਚੇਂਜ ਕਰ ਲਓਗੇ, ਇਹ ਬਚ ਜੂਗਾ ਦੇਸ਼, ਹੈ ਨਾ? ਇਹਦਾ ਭਾਈ ਰੋਜ਼ ਉੱਜੜੇ ਰਿਹਾ, ਤੁਸੀਂ ਵੀ ਤਮਾਸ਼ਾ ਦੇਖੀ ਜਾਓ, ਅਸੀਂ ਤਾਂ ਲੜ ਰਹੇ ਹਾਂ ਆਪਣੇ ਹੱਕਾਂ ਲਈ, ਲੜੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੱਲ ਫੇਰ ਪੁਲਿਸ ਦਾ ਇੱਕ ਗੰਦਾ ਰੂਪ ਦੇਖਣ ਨੂੰ ਮਿਲਿਆ ਨਾਭੇ, ਜਦੋਂ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀ ਟਰੈਲੀ ਚੋਰੀਆਂ ਵਾਲਾ। ਕਿਵੇਂ DSP ਮੈਡਮ ਨੇ ਵਿੱਚ ਲਿਆ ਕੇ ਗੱਡੀ ਵਾੜੀ ਤੇ ਬਾਅਦ ਚ ਝੂਠੇ ਇਲਜ਼ਾਮ ਲਾਏ, ਕਹਿੰਦੀ ਮੇਰਾ ਜੂੜਾ ਪੱਟਿਆ। ਵੀਡੀਓ ਆ ਗਈਆਂ ਸਾਰੀ ਦੀ ਸਾਰੀਆਂ ਵੀ ਜੂੜਾ ਤਾਂ ਮੈਡਮ ਪੱਟਦੀ ਸਾਡੀ ਬੀਬੀਆਂ ਦਾ, ਗੰਦੀ ਗਾਲ ਕੱਢਦੀ ਆ ਗੱਡੀ 'ਚ ਬੈਠਦੇ ਹੋਏ DSP ਮੈਡਮ। ਭਾਈ, ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋਇਆ ਹੋਇਆ ਨਾ ਇੰਨਾ, ਇਹ ਸਰਕਾਰਾਂ ਕਰਕੇ ਤੇ ਨਾ ਪੁਲਿਸ ਮਹਿਕਮੇ ਕਰਕੇ ਹੋਇਆ ਹੋਇਆ। ਪੁਲਿਸ ਕੰਮ ਕੀ ਕਰਦੀ ਹੈ? ਸਿਰਫ ਸਰਕਾਰ ਨੂੰ ਡਿਫੈਂਡ ਕਰਨ ਦਾ, ਸਰਕਾਰ ਨੂੰ ਸੁਰੱਖਿਆ ਦੇਣ ਦਾ। ਸਾਡੇ ਵਾਸਤੇ ਕੋਈ ਸੁਰੱਖਿਆ ਨਹੀਂ ਹੈਗੀ। ਸਾਡੇ ਨਾਲ ਤਾਂ ਧੱਕਾ ਕਰਦੇ ਨੇ, ਇਹ ਬਹੁਤ ਧੱਕਾ ਕਰਦੇ ਨੇ। ਆ ਸਾਡੇ ਨਾਲ ਨਹੀਂ, ਹਰ ਇੱਕ ਨਾਲ ਹੀ ਕਰਦੇ ਨੇ। ਮੈਂ ਤਾਂ ਤਕਰੀਬਨ ਦੇਖਿਆ ਜਿੰਨਾ ਵੀ ਵੀ ਇੱਥੇ ਦਾ ਸਿਸਟਮ ਆ ਜਿਹੜਾ, ਸਿਰਫ ਉਹ ਧੱਕਾ ਕਰਦਾ ਆ, ਕੋਈ ਇਨਸਾਫ ਨਹੀਂ, ਕੋਈ ਸੁਰੱਖਿਆ ਆਮ ਲੋਕਾਂ ਦੀ। ਤੁਸੀਂ ਦੇਖ ਹੀ ਰਹੇ ਹੋ ਰੋਜ਼ ਦਾ ਸਿਸਟਮ। ਬੰਦੇ ਦੀ ਤਾਂ ਇੱਥੇ ਵੈਲਿਊ ਨਹੀਂ ਹੈਗੀ ਵੀ ਬੰਦਾ ਤਾਂ ਸੋਚਿਆ ਜਿਵੇਂ ਕੋਈ ਕੁੱਤਾ ਬਿੱਲਾ ਹੋਵੇ, ਮਰਦਾ ਮਰੇ, ਰਹਿੰਦਾ ਰਹੇ, ਹੈ ਨਾ? ਕਿਸੇ ਦੇ ਹੱਕਾਂ ਦੀ ਵੈਲਿਊ ਨਹੀਂ ਇੱਥੇ ਹੈਗੀ।
ਨੌਜਵਾਨਾਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਭਾਈ, ਇਹ ਸਰਕਾਰਾਂ ਵੀ ਟੋਟਲੀ ਚੇਂਜ ਕਰਨੀਆਂ ਪੈਣਗੀਆਂ ਤੇ ਆਪਣੀ ਸੁਰੱਖਿਆ ਵਾਸਤੇ ਪੁਲਿਸ ਦਾ ਵੀ ਜਿਹੜਾ ਜਿਹੜਾ ਪੁਲਿਸ ਦਾ ਕੰਮ ਆ, ਇਹਦੇ ਉੱਤੇ ਵੀ ਪਾਬੰਦੀਆਂ ਹੋਣੀਆਂ ਚਾਹੀਦੀਆਂ ਨੇ। ਇਨਸਾਫ ਮਿਲਣਾ ਚਾਹੀਦਾ, ਚਾਹੇ ਛੋਟੇ ਨੇ ਛੋਟੇ, ਚਾਹੇ ਕੋਈ ਵੱਡਾ ਆ। ਵੱਡੇ ਲੋਕਾਂ ਵਾਸਤੇ ਤਾਂ ਇੱਥੇ ਵਧੀਆ ਸਿਸਟਮ ਆ, ਛੋਟੇ ਵਾਸਤੇ ਤਾਂ ਕੋਈ ਇਨਸਾਫ ਨਹੀਂ। ਇਸ ਕਰਕੇ ਭਾਈ ਦੇਸ਼ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਅੱਜ, ਤੇ ਦੇਸ਼ ਨੂੰ ਚੇਂਜ ਕਰ ਲਓਗੇ, ਇਹ ਬਚ ਜੂਗਾ ਦੇਸ਼, ਹੈ ਨਾ। ਇਹਦਾ ਭਾਈ ਰੋਜ਼ ਉੱਜੜੇ ਰਿਹਾ, ਤੁਸੀਂ ਵੀ ਤਮਾਸ਼ਾ ਦੇਖੀ ਜਾਓ, ਅਸੀਂ ਤਾਂ ਲੜ ਰਹੇ ਹਾਂ ਆਪਣੇ ਹੱਕਾਂ ਲਈ, ਲੜੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੱਲ ਫੇਰ ਪੁਲਿਸ ਦਾ ਇੱਕ ਗੰਦਾ ਰੂਪ ਦੇਖਣ ਨੂੰ ਮਿਲਿਆ ਨਾਭੇ, ਜਦੋਂ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀ ਟਰੈਲੀ ਚੋਰੀਆਂ ਵਾਲਾ। ਕਿਵੇਂ DSP ਮੈਡਮ ਨੇ ਵਿੱਚ ਲਿਆ ਕੇ ਗੱਡੀ ਵਾੜੀ ਤੇ ਬਾਅਦ ਚ ਝੂਠੇ ਇਲਜ਼ਾਮ ਲਾਏ, ਕਹਿੰਦੀ ਮੇਰਾ ਜੂੜਾ ਪੱਟਿਆ। ਵੀਡੀਓ ਆ ਗਈਆਂ ਸਾਰੀ ਦੀ ਸਾਰੀਆਂ ਵੀ ਜੂੜਾ ਤਾਂ ਮੈਡਮ ਪੱਟਦੀ ਸਾਡੀ ਬੀਬੀਆਂ ਦਾ, ਗੰਦੀ ਗਾਲ ਕੱਢਦੀ ਆ ਗੱਡੀ 'ਚ ਬੈਠਦੇ ਹੋਏ DSP ਮੈਡਮ। ਭਾਈ ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋਇਆ ਹੋਇਆ ਨਾ ਇੰਨਾ, ਇਹ ਸਰਕਾਰਾਂ ਕਰਕੇ ਤੇ ਨਾ ਪੁਲਿਸ ਮਹਿਕਮੇ ਕਰਕੇ ਹੋਇਆ ਹੋਇਆ। ਪੁਲਿਸ ਕੰਮ ਕੀ ਕਰਦੀ ਹੈ? ਸਿਰਫ ਸਰਕਾਰ ਨੂੰ ਡਿਫੈਂਡ ਕਰਨ ਦਾ, ਸਰਕਾਰ ਨੂੰ ਸੁਰੱਖਿਆ ਦੇਣ ਦਾ। ਸਾਡੇ ਵਾਸਤੇ ਕੋਈ ਸੁਰੱਖਿਆ ਨਹੀਂ ਹੈਗੀ, ਸਾਡੇ ਨਾਲ ਤਾਂ ਧੱਕਾ ਕਰਦੇ ਨੇ ਇਹ, ਬਹੁਤ ਧੱਕਾ ਕਰਦੇ ਨੇ। ਆ ਸਾਡੇ ਨਾਲ ਨਹੀਂ, ਹਰ ਇੱਕ ਨਾਲ ਹੀ ਕਰਦੇ ਨੇ। ਮੈਂ ਤਾਂ ਤਕਰੀਬਨ ਦੇਖਿਆ ਜਿੰਨਾ ਵੀ ਵੀ ਇੱਥੇ ਦਾ ਸਿਸਟਮ ਆ ਜਿਹੜਾ, ਸਿਰਫ ਉਹ ਧੱਕਾ ਕਰਦਾ ਆ, ਕੋਈ ਇਨਸਾਫ ਨਹੀਂ, ਕੋਈ ਸੁਰੱਖਿਆ ਆਮ ਲੋਕਾਂ ਦੀ। ਤੁਸੀਂ ਦੇਖ ਹੀ ਰਹੇ ਹੋ ਰੋਜ਼ ਦਾ ਸਿਸਟਮ। ਬੰਦੇ ਦੀ ਤਾਂ ਇੱਥੇ ਵੈਲਿਊ ਨਹੀਂ ਹੈਗੀ ਵੀ ਬੰਦਾ ਤਾਂ ਸੋਚਿਆ ਜਿਵੇਂ ਕੋਈ ਕੁੱਤਾ ਬਿੱਲਾ ਹੋਵੇ, ਮਰਦਾ ਮਰੇ ਰਹਿੰਦਾ ਰਹੇ, ਹੈ ਨਾ, ਕਿਸੇ ਦੇ ਹੱਕਾਂ ਦੀ ਵੈਲਿਊ ਨਹੀਂ ਇੱਥੇ ਹੈਗੀ। ਨੌਜਵਾਨਾਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਭਾਈ, ਇਹ ਸਰਕਾਰਾਂ ਵੀ ਟੋਟਲੀ ਚੇਂਜ ਕਰਨੀਆਂ ਪੈਣਗੀਆਂ ਤੇ ਆਪਣੀ ਸੁਰੱਖਿਆ ਵਾਸਤੇ ਪੁਲਿਸ ਦਾ ਵੀ ਜਿਹੜਾ ਜਿਹੜਾ ਪੁਲਿਸ ਦਾ ਕੰਮ ਆ, ਇਹਦੇ ਉੱਤੇ ਵੀ ਪਾਬੰਦੀਆਂ ਹੋਣੀਆਂ ਚਾਹੀਦੀਆਂ ਨੇ। ਇਨਸਾਫ ਮਿਲਣਾ ਚਾਹੀਦਾ, ਚਾਹੇ ਛੋਟੇ ਨੇ ਛੋਟੇ, ਚਾਹੇ ਕੋਈ ਵੱਡਾ ਆ। ਵੱਡੇ ਲੋਕਾਂ ਵਾਸਤੇ ਤਾਂ ਇੱਥੇ ਵਧੀਆ ਸਿਸਟਮ ਆ, ਛੋਟੇ ਵਾਸਤੇ ਤਾਂ ਕੋਈ ਇਨਸਾਫ ਨਹੀਂ। ਇਸ ਕਰਕੇ ਭਾਈ ਦੇਸ਼ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਅੱਜ, ਤੇ ਦੇਸ਼ ਨੂੰ ਚੇਂਜ ਕਰ ਲਓਗੇ, ਇਹ ਬਚ ਜੂਗਾ ਦੇਸ਼, ਹੈ ਨਾ। ਇਹਦਾ ਭਾਈ ਰੋਜ਼ ਉੱਜੜੇ ਰਿਹਾ, ਤੁਸੀਂ ਵੀ ਤਮਾਸ਼ਾ ਦੇਖੀ ਜਾਓ, ਅਸੀਂ ਤਾਂ ਲੜ ਰਹੇ ਹਾਂ ਆਪਣੇ ਹੱਕਾਂ ਲਈ, ਲੜੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।